ਢਾਈ ਸਾਲ ਪਹਿਲਾਂ ਵਿਆਹੀ ਕੁੜੀ ਬੇਹੱਦ ਹੀ ਵੱਡੇ ਵੱਡੇ ਸੁਪਨੇ ਲੈ ਕੇ ਆਈ ਸੀ ਕਿ ਆਪਣੇ ਸਹੁਰੇ ਘਰ ਦੇ ਵਿੱਚ ਜਾ ਕੇ ਉਸਨੇ ਇੱਜ਼ਤ ਅਤੇ ਪਿਆਰ ਦੇ ਨਾਲ ਰਹਿਣਾ ਹੈ, ਆਪਣੇ ਜੇਠ ਨੂੰ ਭਰਾਵਾਂ ਦੀ ਤਰ੍ਹਾਂ ਸਮਝਣਾ ਹੈ, ਪਰ ਇਹੀ ਜੇਠ ਉਸ ਦੇ ਉੱਪਰ ਗੰਦੀ ਨਜ਼ਰ ਰੱਖ ਰਹੇ ਸਨ। ਜਿਵੇਂ ਹੀ ਘਰ ਤੋਂ ਬਾਹਰ ਪਤੀ ਗਿਆ, ਰਾਤ ਦੇ ਸਮੇਂ ਇਹ ਭਾਬੀ ਉਸ ਦੀ ਇਕੱਲੀ ਸੀ ਤਾਂ ਜੇਠ ਨੇ ਇਸ ਗੱਲ ਦਾ ਫਾਇਦਾ ਚੁੱਕਿਆ। ਜਬਰਨ ਉਹ ਦਸ ਵਜੇ ਕਮਰੇ ਦੇ ਵਿੱਚ ਦਾਖਲ ਹੁੰਦਾ ਹੈ ਅਤੇ ਆਪਣੀ ਇਸ ਨਵੀਂ ਨਕੋਰ ਭਾਬੀ ਦੇ ਨਾਲ, ਜਿਸਨੇ ਹੱਥਾਂ ਦੇ ਵਿੱਚ ਚੂੜਾ ਪਾਇਆ ਹੋਇਆ ਸੀ, ਉਸ ਦੇ ਨਾਲ ਗਲਤ ਹਰਕਤਾਂ ਕਰਦਾ ਹੈ। ਇਹ ਸਾਰੀ ਗੱਲ ਨੂੰ ਦੱਸਦੇ ਹੋਏ ਇਸ ਕੁੜੀ ਨੂੰ ਵੀ ਸ਼ਰਮ ਆ ਰਹੀ ਸੀ, ਪਰ ਜਦੋਂ ਉਸਨੇ ਆਪਣੇ ਸਹੁਰੇ ਪਰਿਵਾਰ ਦੇ ਨਾਲ ਇਹ ਗੱਲਬਾਤ ਕੀਤੀ ਤਾਂ ਉਹਨਾਂ ਨੇ ਯਕੀਨ ਨਹੀਂ ਕੀਤਾ, ਸਗੋਂ ਉਲਟਾ ਕੁੜੀ ਤੇ ਹੀ ਇਲਜ਼ਾਮ ਲਗਾਏ ਕਿ ਤੂੰ ਝੂਠ ਬੋਲ ਰਹੀ ਹੈ। ਪਰ ਜਿਹੜੇ ਇਲਜ਼ਾਮ ਕੁੜੀ ਨੇ ਲਗਾਏ, ਉਹ ਉਹਨਾਂ ਨੇ ਸੁਣੇ ਤੱਕ ਨਹੀਂ। ਇਹ ਸਾਰੀ ਦੁਖਦ ਘਟਨਾ ਵਾਪਰਨ ਤੋਂ ਬਾਅਦ ਕੁੜੀ ਨੇ ਇਹ ਗੱਲ ਦੀ ਜਾਣਕਾਰੀ ਆਪਣੇ ਪਤੀ ਸਮੇਤ ਪੇਕਾ ਪਰਿਵਾਰ ਨੂੰ ਦਿੱਤੀ ਅਤੇ ਪੇਕਾ ਪਰਿਵਾਰ ਦੇ ਵੱਲੋਂ ਹੀ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾਉਣ ਤੋਂ ਬਾਅਦ ਕੁੜੀ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਫਿਰੋਜ਼ਪੁਰ ਤੋਂ ਇਹ ਸਾਰੀ ਘਟਨਾ ਸਾਹਮਣੇ ਆ ਰਹੀ ਸੀ, ਜਿੱਥੇ ਕਿ ਕੁੜੀ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਅਤੇ ਕੀ ਉਹ ਮੰਗ ਕਰ ਰਹੀ ਹੈ, ਜਾਣਦੇ ਹਾਂ।
ਮਦੋਟ ਵਿੱਚ ਪੈਂਦਾ ਹੈ। ਢਾਈ ਸਾਲ ਹੋ ਗਏ ਮੈਨੂੰ ਵਿਆਹੇ ਨੂੰ, ਲੱਖਾ ਸਿੰਘ ਹਠਾੜ।
ਹੂੰ ਹੂੰ।
ਤੇ ਜੋ ਕਿ ਮੈਂ ਮੇਰੇ ਪਤੀ ਘਰ ਨਹੀਂ ਸੀ।
ਕਿੰਨੇ ਦਿਨ ਦੀ ਪਹਿਲਾਂ ਦੀ ਘਟਨਾ?
ਇਹ ਛੱਬੀ ਤਰੀਕ ਦੀ ਘਟਨਾ ਹੈ। ਰਾਤ ਦੇ ਦਸ ਵਜੇ ਮੈਂ ਰੋਟੀ ਖਾ ਕੇ ਸੁੱਤੀ ਪਈ ਸੀ ਤੇ ਮੇਰੇ ਪਤੀ ਘਰ ਨਹੀਂ ਸੀ, ਜੋ ਕਿ ਮੇਰਾ ਜੇਠ ਅੰਦਰ ਦਾਖਲ ਹੋ ਕੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਮੈਂ ਰੌਲਾ ਪਾਇਆ,
ਹੂੰ ਹੂੰ। ਮੂੰਹ ਤੱਕ
ਮ- ਮੇਰੇ ਮੂੰਹ ਤੇ ਹੱਥ ਰੱਖ ਲਏ ਔਰ ਹਾਂਜੀ, ਜ਼ਬਰ ਉਸਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਕਿ
ਹੂੰ ਤੇ ਰੌਲਾ ਪਾਉ ਰੌਲਾ ਹੂੰ। ਤੇ ਰੌਲਾ ਪਾਉਣ ਤੇ ਫਿਰ ਭ- ਭੱਜਿਆ?
ਰੌ- ਰੌਲਾ ਪਾਉਣ ਤੇ ਫਿਰ ਉਹ ਭੱਜ ਗਿਆ।
ਹੂੰ।
ਤੇ ਜੋ ਕਿ ਮੈਂ ਪਰਿਵਾਰ ਨੂੰ ਦੱਸਾਂ, ਸਹੁਰੇ ਪਰਿਵਾਰ ਨੂੰ ਦੱਸਾਂ, ਉਹ ਉਹਨਾਂ ਨੇ ਮੇਰਾ ਵਿਰੋਧ ਕੀਤਾ।
ਸਹੁਰੇ ਕੋਲ ਕੀ ਕਹਿੰਦੇ? ਝੂਠ?
ਉਹ ਕਹਿੰਦੇ ਤੂੰ ਝੂਠ ਬੋਲਨੀ, ਇਹ ਨਹੀਂ ਹੋ ਸਕਦਾ।
ਹੂੰ।
ਤੇ ਫਿਰ ਮੈਂ ਦੂਸਰੇ ਦਿਨ ਆਪਦੇ ਪੇਕੇ ਪਰਿਵਾਰ ਵੱਲ ਫੋਨ ਕੀਤਾ, ਉਹ ਮੈਨੂੰ ਲੈਣ ਆ ਗਏ।
ਆਪਦੇ ਪਰਿਵਾਰ ਲਾ
ਫਿਰ ਮੈਨੂੰ ਆ- ਦਾ- ਲੈਣ ਆ ਗਏ, ਫਿਰ ਦਾਖਲ ਕਰਵਾਇਆ ਹ- ਸਰਕਾਰੀ ਹਸਪਤਾਲ ਵਿੱਚ, ਜੋ ਕਿ ਜੋ ਕਿ ਪੁਲਿਸ ਵੱਲੋਂ ਰਿਪੋਰਟ ਦਿੱਤੀ ਗਈ, ਮਾਮਲਾ ਦਰਜ ਕੀ- ਕਰ ਲਿਆ, ਹਾਂਜੀ।
ਹੂੰ। ਪੁਲਿਸ ਵੱਲੋਂ ਮਾਮਲਾ ਦਾ ਦਰਜ ਕਰ ਲਿਆ ਮਾਮਲਾ? ਹੁਣ ਆਰੋਪੀ ਦੀ ਕੀ?
ਆਰੋਪੀ ਦੀ ਇਹ ਮੰਗ ਹੈ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਫੜਿਆ ਜਾਣਾ ਚਾਹੀਦਾ ਹੈ।
ਤੇ ਫੜਿਆ ਜਾਵੇ। ਅਜੇ ਪੁਲਿਸ ਨੇ ਫੜਿਆ ਨਹੀਂ?
ਅਜੇ ਨਹੀਂ ਫੜਿਆ ਪੁਲਿਸ ਨੇ।
ਕਾਰਵਾਈ ਸਖਤ ਹੋਣੀ ਚਾਹੀਦੀ।
ਉਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਜੋ ਮੇਰੇ ਨਾਲ ਗਲਤ ਹੋਇਆ, ਅੱਗੇ ਕਿਸੇ ਧੀ ਭੈਣ ਨਾਲ ਨਾ ਗਲਤ ਹੋਵੇ, ਇਸ ਲਈ ਸਖਤ ਤੋਂ ਸਖਤ ਸਜ਼ਾ ਮੇਰੀ ਮੰਗ ਹੈ ਕਿ ਹੋਣੀ।
ਹੂੰ। ਹੂੰ। ਸਖਤ।